ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬ੍ਰਹਮੋਸ ਮਿਸਾਇਲ ਦੀ, ਜੋ ਭਾਰਤ ਅਤੇ ਰੂਸ ਦੀ ਸਾਂਝੀ ਰਚਨਾ ਹੈ। ਇਹ ਮਿਸਾਇਲ ਸਿਰਫ ਇੱਕ ਹਥਿਆਰ ਨਹੀਂ, ਸਗੋਂ ਭਾਰਤ ਦੀ ਸੁਰੱਖਿਆ ਦੀ ਮਜ਼ਬੂਤੀ ਅਤੇ ਤਕਨੀਕੀ ਸਮਰੱਥਾ ਦਾ ਪ੍ਰਤੀਕ ਹੈ। ਇਸ ਮਿਸਾਇਲ ਦਾ ਨਾਮ ਦੁਨੀਆ ਦੀਆਂ ਦੋ ਮਹਾਨ ਨਦੀਆਂ ਬ੍ਰਹਮਪੁੱਤਰ ਅਤੇ ਮੋਸਕਵਾ ਤੋਂ ਰੱਖਿਆ ਗਿਆ ਹੈ। ਚਲੋ ਹੁਣ ਇਸ ਦੀ ਤਕਨੀਕੀ ਖਾਸੀਅਤਾਂ ਤੇ ਚਰਚਾ ਕਰੀਏ। ਬ੍ਰਹਮੋਸ ਦੁਨੀਆ ਦੀ ਸਭ ਤੋਂ ਤੇਜ਼ ਕਰੂਜ਼ ਮਿਸਾਇਲ ਹੈ। ਇਸ ਦੀ ਰਫ਼ਤਾਰ ਮਾਚ 3 ਤੋਂ ਜ਼ਿਆਦਾ ਹੈ। ਇਹ ਜਲ, ਜ਼ਮੀਨ ਅਤੇ ਹਵਾਈ ਮਾਧਿਅਮਾਂ ਤੋਂ ਲਾਂਚ ਹੋ ਸਕਦੀ ਹੈ। ਇਸ ਦੀ ਮਾਰਕਿੰਗ ਸ਼ਕਤੀ 290 ਤੋਂ 450 ਕਿਲੋਮੀਟਰ ਤੱਕ ਹੈ। ਬ੍ਰਹਮੋਸ ਨੂੰ ਸਟੈਲਥ ਤਕਨੀਕ ਨਾਲ ਬਣਾਇਆ ਗਿਆ ਹੈ, ਜੋ ਇਸ ਨੂੰ ਰਡਾਰ ਤੋਂ ਲੁਕਾਉਂਦੀ ਹੈ। ਇਹ 300 ਕਿਲੋਗ੍ਰਾਮ ਤੱਕ ਧਮਾਕੇਦਾਰ ਸਮੱਗਰੀ ਲਿਜਾ ਸਕਦੀ ਹੈ। ਇਸ ਦੀਆਂ ਇਹ ਖੂਬੀਆਂ ਇਸ ਨੂੰ ਦੁਸ਼ਮਣ ਦੇ ਇਲਾਕੇ ਵਿੱਚ ਸ਼ਕਤੀਸ਼ਾਲੀ ਹਮਲਾ ਕਰਨ ਲਈ ਬਿਹਤਰੀਨ ਬਣਾਉਂਦੀਆਂ ਹਨ। ਬ੍ਰਹਮੋਸ ਮਿਸਾਇਲ ਭਾਰਤ ਦੀ ਤਿੰਨਾਂ ਸੈਨਾਵਾਂ ਵਿੱਚ ਵਰਤੀ ਜਾਂਦੀ ਹੈ। ਥਲ ਸੈਨਾ, ਇਹ ਮਿਸਾਇਲ ਦੁਸ਼ਮਣ ਦੇ ਕਿਲਿਆਂ, ਰਡਾਰ ਸਟੇਸ਼ਨਾਂ ਅਤੇ ਸੈਨਾ ਠਿਕਾਣਿਆਂ ਨੂੰ ਨਸ਼ਟ ਕਰ ਸਕਦੀ ਹੈ। ਨੌਸੈਨਾ, ਭਾਰਤੀ ਜਹਾਜ਼ਾਂ ਤੋਂ ਲਾਂਚ ਹੋਣ ਵਾਲੀ ਇਹ ਮਿਸਾਇਲ ਜਲ ਵਿੱਚ ਦੁਸ਼ਮਣ ਦੇ ਟਾਰਗੇਟਾਂ ਨੂੰ ਬਰਬਾਦ ਕਰ ਸਕਦੀ ਹੈ। ਵਾਯੂ ਸੈਨਾ, ਸੂਖਮ ਜਹਾਜ਼ਾਂ ਤੋਂ ਲਾਂਚ ਕੀਤੀ ਜਾਣ ਵਾਲੀ ਬ੍ਰਹਮੋਸ ਵਾਯੂ ਸੈਨਾ ਦੀ ਮਜ਼ਬੂਤੀ ਨੂੰ ਵਧਾਉਂਦੀ ਹੈ। ਬ੍ਰਹਮੋਸ ਮਿਸਾਇਲ ਦੇ ਵਿਕਾਸ ਦੀ ਯਾਤਰਾ 1998 ਵਿੱਚ ਸ਼ੁਰੂ ਹੋ 2001 ਵਿੱਚ ਇਸ ਦੀ ਪਹਿਲੀ ਸਫਲ ਲਾਂਚ ਕੀਤੀ ਗਈ। ਇਹ ਰੂਸ ਅਤੇ ਭਾਰਤ ਦੇ ਵਿਚਾਲੇ ਇੱਕ ਯੂਨੀਕ ਪ੍ਰੋਜੈਕਟ ਹੈ, ਜੋ ਭਾਰਤੀ ਰੱਖਿਆ ਪ੍ਰਣਾਲੀ ਨੂੰ ਆਤਮ ਨਿਰਭਰ ਬਣਾਉਣ ਲਈ ਬਣਾਇਆ ਗਿਆ। ਭਵਿੱਖ ਵਿੱਚ ਬ੍ਰਹਮੋਸ ਦਾ ਹਾਈਪਰਸੋਨਿਕ ਵਰਜਨ ਲਿਆਂਦਾ ਜਾ ਰਿਹਾ ਹੈ, ਜੋ ਮਾਚ 7 ਦੀ ਰਫ਼ਤਾਰ ਨਾਲ ਕੰਮ ਕਰੇਗਾ। ਬ੍ਰਹਮੋਸ ਮਿਸਾਇਲ ਨੇ ਭਾਰਤ ਨੂੰ ਦੁਨੀਆ ਵਿੱਚ ਇੱਕ ਮਜ਼ਬੂਤ ਰੱਖਿਆ ਤਾਕਤ ਦੇ ਤੌਰ ਤੇ ਦਰਸਾਇਆ ਹੈ। ਇਹ ਚੀਨ ਅਤੇ ਪਾਕਿਸਤਾਨ ਵਾਂਗ ਪੜੋਸੀ ਮੁਲਕਾਂ ਲਈ ਭਾਰਤ ਦੀ ਸ਼ਕਤੀ ਦਾ ਖੁੱਲ੍ਹਾ ਸੁਨੇਹਾ ਹੈ। ਇਹ ਸਿਰਫ ਯੁੱਧ ਵਿੱਚ ਹੀ ਨਹੀਂ, ਸਗੋਂ ਮਨੋਵਿਗਿਆਨਕ ਰੂਪ ਵਿੱਚ ਵੀ ਦੁਸ਼ਮਣ ਨੂੰ ਡਰਾਉਂਦਾ ਹੈ। ਭਵਿੱਖ ਵਿੱਚ ਇਹ ਮਿਸਾਇਲ ਭਾਰਤ ਦੀ ਸੁਰੱਖਿਆ ਲਈ ਇੱਕ ਮਹੱਤਵਪੂਰਨ ਹਥਿਆਰ ਬਣੀ ਰਹੇਗੀ। ਦੋਸਤੋ, ਬ੍ਰਹਮੋਸ ਮਿਸਾਇਲ ਸਿਰਫ ਤਕਨੀਕ ਨਹੀਂ, ਸਗੋਂ ਭਾਰਤ ਦੀ ਸੁਰੱਖਿਆ ਦੀ ਮਜ਼ਬੂਤੀ ਦਾ ਪ੍ਰਤੀਕ ਹੈ। ਇਹ ਸਾਡੇ ਇੰਜੀਨੀਅਰਾਂ ਦੀ ਮਿਹਨਤ ਅਤੇ ਸਾਵਧਾਨੀ ਨਾਲ ਬਣੀ ਇੱਕ ਕਲਾ ਹੈ। ਇਹ ਮਿਸਾਇਲ ਭਵਿੱਖ ਵਿੱਚ ਭਾਰਤ ਨੂੰ ਹਰ ਖੇਤਰ ਵਿੱਚ ਮਜ਼ਬੂਤ ਬਣਾਉਣ ਵਿੱਚ ਮਦਦ ਕਰੇਗਾ। ਅੰਤ ਵਿੱਚ ਤੁਸੀਂ ਵੀ ਆਪਣੀ ਰਾਏ ਸਾਂਝੀ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਇਹ ਵੀਡੀਓ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ।